ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਾਮ ਬਲਜਿੰਦਰ ਸਿੰਘ ਤੇ ਤਨਖਾਹ ਆਪਣੀ ਹੈਗੀ ਇੱਕੀ ਹਜ਼ਾਰ ਪੰਜ ਸੌ। ਇਹ ਮੈਂ ਵੀਡੀਓ ਕੁਛ ਲਾਈਕ ਵਿਊ ਕਰਕੇ ਨਹੀਂ, ਮੈਂ ਤੁਹਾਨੂੰ ਇੱਕ ਰਿਐਲਿਟੀ ਦਿਖਾਉਣ ਲੱਗਾ ਕਿ ਇੱਕ ਚੀਜ਼ 'ਚ ਸਕੂਨ ਹੁੰਦਾ ਤੇ ਉਹ ਸਕੂਨ ਕਿਹੜਾ, ਆ ਜਾਓ ਤੁਹਾਨੂੰ ਮੈਂ ਦਿਖਾਉਣਾ। ਇਹ ਆਪਣੀ ਸੈਲਰੀ ਸਲਿੱਪ ਹੈ ਤੇ ਇਹਨੂੰ ਆਪਾਂ ਰੱਖਦੇ ਹਾਂ ਕੋਲ। ਡੈਡੀ, ਦਸ ਰੁਪਈਏ ਦੇ ਟੁੱਟੇ ਹੈਗੇ ਆ।
ਕੀ ਗੱਲ?
ਬਿਸਕੁਟ ਖਾਣੇ ਚਾਹ ਨਾਲ। ਇਹ ਕਹਿ ਲਾ ਬਈ ਲੱਖਾਂ ਨਾਲ ਦੇ ਆ, ਇਹ ਲੱਭਣੇ ਨਹੀਂ ਕਿਤੇ। ਸਕੂਨ ਹੈ ਜ਼ਿੰਦਗੀ ਯਾਰ। ਹੈਂ। ਡੈਡੀ, ਤੈਂ ਵੀ ਖਾਣੇ ਬਿਸਕੁਟ?
ਚਾਹ ਪੁੱਛ ਲਾ ਉਹਨੂੰ, ਹੈਗੀ ਵੀ ਆ ਉਹ।
ਚਾਹ ਹੈਗੀ ਆ, ਮੰਮੀ ਨੂੰ ਪੁੱਛਦਾ। ਇਹ ਇਹ ਸਕੂਨ ਹੈ ਬਾਬੇ ਜ਼ਿੰਦਗੀ ਦਾ। ਜਿਨ੍ਹਾਂ ਜਿਨ੍ਹਾਂ ਕੋਲ ਮਾਂ-ਬਾਪ ਹੈਗੇ ਨੇ ਬਈ, ਪਿਆਰ ਸਤਿਕਾਰ, ਬਸ ਇਹ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਇਹ ਇਹ ਸਕੂਨ ਕਹਿੰਦਾ ਵੀਹ ਰੁਪਈਏ ਜ਼ਿੰਦਗੀ ਦਾ ਸਕੂਨ, ਅਸਲ ਕਮਾਈ। ਬੇਬੇ ਬਾਪੂ ਤੰਦਰੁਸਤ ਨੇ, ਖੁਸ਼ ਨੇ, ਬਸ ਇਹ ਤੋਂ ਉੱਤੇ ਕੁਛ ਨਹੀਂ। ਊਂ ਹੀ ਬਸ ਖੜ੍ਹੇ ਖੜ੍ਹੇ ਜੀ ਜਿਹਾ ਕੀਤਾ ਇੱਦਾਂ, ਮੈਂ ਕਿਹਾ ਵੀਡੀਓ ਪਾਵਾਂ। ਤੇ ਇਹ ਰਿਐਲਿਟੀ ਆ, ਮੈਂ ਜਦੋਂ ਵੀ ਕਿਤੇ ਬਾਪੂ ਕੋਲੋਂ ਪੈਸੇ ਮੰਗਾਂ, ਵੀਹ ਮੰਗਾਂ, ਉਹਨੇ ਤੀਹ ਦੇਣੇ ਆ, ਜੇ ਸੌ ਮੰਗ ਲਿਆ ਉਹਨੇ ਸੌ ਦੇ ਦੇਣਾ, ਦੋ ਸੌ ਮੰਗ ਲਿਆ ਕਈ ਵਾਰੀ ਤਿੰਨ ਸੌ ਹੀ ਦੇ ਦੇਣਾ, ਕੋਈ ਚੱਕਰ ਨਹੀਂ। ਸਕੂਨ ਬਾਬੇ ਜ਼ਿੰਦਗੀ ਦਾ, ਮਾਂ ਬਾਪ ਖੁਸ਼ ਨੇ, ਸਾਰਾ ਕੁਛ ਓਕੇ ਰਿਪੋਰਟ ਆ।